ਹਣ ਤੱਕ ਇਕਲੀ ਕਲੀਰ ਦੀ ਹਣ ਤੱਕ ਇਕਲੀ ਕਲੀਰ ਦੀ ਗੱਲ ਬਣਦੀ ਨਹੀਂ ਸੁਖਵੀਰ ਦੀ ਠੀਕ ਹੈ ਨਾ ਚਿੱਟਾ ਮੇਰੇ ਭਾਈ ਦਾ ਉਹਨੂੰ ਆਪ ਹੀ ਫਸਾਈਦਾ ਹੁਣ ਉਹਦੇ ਨਾਲ ਮੁਲਾਕਾਤ ਕਰਨ ਨਾ ਭੇਜਾਈਦਾ ਠੀਕ ਹੈ ਕੋਈ ਨਹੀਂ ਕੋਈ ਨਹੀਂ ਕਰੋ ਕਰੋ ਸੋ ਵੀਰੋ ਜਿੰਦਾਬਾਦ ਸੋ ਵੀਰੋ ਆ ਤੁਹਾਡਾ ਜਿਹੜਾ ਜੋਸ਼ ਦੇਖ ਕੇ ਅੱਜ ਮੈਨੂੰ ਲੱਗੋ ਪਤਾ ਕੀ ਯਾਰ ਮੈਨੂੰ ਕਈ ਵਾਰੀ ਅੱਜ ਵੀ ਬਹੁਤ ਸਾਰੇ ਫੋਨ ਆਏ ਕਹਿੰਦੇ ਜੀ ਅੱਜ ਤੱਕਰ ਕਰੇ ਹੋਗੇ ਮੈਂ ਕਹਿੰਦਾ ਜੀ ਜਿਹੜੇ ਕੰਮ ਚ ਤੈਗੇ ਨਾ ਇਹ ਘਰੇ ਬੈਠਣ ਵਾਲਾ ਕੰਮ ਨਹੀਂ ਹੈਗਾ ਉਹਦਾ ਇਹ ਇਹ ਮੈਂ ਕਹਿੰਦਾ ਜੀ ਜਦੋਂ ਲੋਕ ਨਹੀਂ ਸਾਡੇ ਕਰਕੇ ਸੁਣਦੇ ਫਿਰ ਅਸੀਂ ਉਹਨਾਂ ਕਰਕੇ ਕਿਵੇਂ ਸੌ ਜਾਵਾਂਗੇ ਅਸੀਂ ਲੋਕਾਂ ਦੇ ਨਾਲ ਹਰ ਵਕਤ ਨਾਲ ਆ ਕੋਈ ਦਿਨ ਹੋਵੇ ਕੋਈ ਤਿਹਾੜ ਹੋਵੇ ਜਿੱਥੇ ਲੋਕ ਖੜੇ ਨੇ ਅਸੀਂ ਨਾਲ ਲੋਕਾਂ ਦੇ ਖੜਾਗੇ ਸੋ ਅਸੀਂ ਅੱਜ ਇੱਥੇ ਆਏ ਆ ਇਹ ਕਹਿਣ ਲਈ ਆਏ ਆ ਕਿ ਤੁਹਾਡੇ ਤੇ ਬਹੁਤ ਮਾਣ ਹੈ ਸਾਨੂੰ ਤੁਹਾਡੇ ਤੇ ਯਕੀਨ ਹੈ ਸਾਨੂੰ ਪੱਕੀ ਆਪਾਂ ਲੜਨਾ ਨਹੀਂ ਕੋਈ ਕਮੈਂਟਾ ਕਮੁੰਡਾ ਚ ਵੀ ਨਹੀਂ ਲੜਨਾ ਜੇ ਕੋਈ ਕਹਿੰਦਾ ਨਾ ਵੀ ਤੁਸੀਂ ਹਾਰੋਗੇ ਕਹਾਂ ਧੰਨਵਾਦ ਕਿ 14 ਤਰੀਕ ਨੂੰ ਦੇਖ ਬਸ ਇਨਾ ਕਹਿ ਲਿਆ ਕਾਨੂੰ ਲੜਨਾ ਪੈਦਾ ਦੇਖੋ ਇਹ ਤਾਂ ਲੜਨ ਨੂੰ ਫਿਰਦੇ ਆ ਇਹ ਤਾਂ ਲੜਨ ਨੂੰ ਫਿਰਦੇ